ਜੋ ਕਿ ਆਪਣੇ ਜ਼ਰੂਰੀ ਰੁਝੇਵਿਆਂ ਵਿੱਚੋਂ, ਕਿਉਂਕਿ ਔਰਤ ਨੂੰ ਕੰਮਕਾਰ ਬਹੁਤ ਹੁੰਦੇ ਨੇ, ਇੱਥੇ ਨੌਂ ਵਜੇ ਤੋਂ ਆ ਕੇ ਬੈਠੀਆਂ ਨੇ ਤੇ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਤੁਸੀਂ ਮੇਰੇ ਛੋਟੇ ਜਿਹੇ ਸੱਦੇ ਤੇ ਮੇਰਾ ਸਾਥ ਦਿੰਦੇ ਹੋ। ਮੈਂ ਸਾਰੇ ਹੀ ਜਿੰਨੇ ਇੱਥੇ ਬੈਠੇ ਹੋ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵੀਰੋ, ਅਸੀਂ ਗੱਲ ਕਰਨੀ ਆ ਅੱਜ ਕਿ ਕਿਹੜੀ ਪਾਰਟੀ ਸਾਡੀ ਗਰੀਬ ਮਜ਼ਦੂਰਾਂ ਦੀ, ਕਿਸਾਨਾਂ ਦੀ, ਮੁਲਾਜ਼ਮ ਵਰਗ ਦੀ, ਵਪਾਰੀ ਵਰਗ ਦੀ ਗੱਲ ਕਰਦੀ ਆ ਤੇ ਕਿਹੜੀਆਂ ਪਾਰਟੀਆਂ ਸਾਡਾ ਸ਼ੋਸ਼ਣ ਕਰਦੀਆਂ। ਜਿਸ ਤਰ੍ਹਾਂ ਅਸੀਂ ਦੇਖਿਆ ਹੀ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਸਾਡੇ ਆਟਾ ਦਾਲ ਸਕੀਮ ਵਾਲੇ ਕਾਰਡ ਬਣਾਏ ਤੇ ਜਦੋਂ ਕਾਂਗਰਸ ਦੀ ਸਰਕਾਰ ਆਈ ਤਾਂ ਉਹਨਾਂ ਨੇ ਜੇ ਸਾਡਾ ਸੱਤਾਂ ਜੀਆਂ ਦਾ ਕਾਰਡ ਬਣਿਆ ਸੀ ਤਾਂ ਉਹਨਾਂ ਨੇ ਸਾਡੇ ਜੀ ਕੱਟ ਦਿੱਤੇ। ਜੇ ਸੱਤਾਂ ਜੀਆਂ ਦਾ ਕਾਰਡ ਆ ਤਾਂ ਚਾਰ ਕੱਟ ਤੇ ਤਿੰਨ ਰਹਿ ਗਏ। ਤੇ ਜਦੋਂ ਝਾੜੂ ਦੀ ਸਰਕਾਰ ਆਈ ਤਾਂ ਇਹਨਾਂ ਨੇ ਸਾਡੇ ਕਾਰਡ ਹੀ ਕੱਟ ਦਿੱਤੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਜਿਹੜੀ ਸਾਨੂੰ ਤੀਹ ਕਿਲੋ ਕਣਕ ਪੰਜਾਬ ਸਰਕਾਰ ਨੇ ਲਾਈ ਸੀ ਤੇ ਪੰਦਰਾਂ ਕਿਲੋ ਕਣਕ ਸੈਂਟਰ ਸਰਕਾਰ ਦੀ ਸੀ, ਤਾਂ ਜਦੋਂ ਆ ਝਾੜੂ ਵਾਲੇ ਆਏ ਆ ਪੰਜਾਬ ਦੇ ਵਿੱਚ ਤਾਂ ਇਹਨਾਂ ਨੇ ਸਾਡੀ ਉਹ ਜਿਹੜੀ ਪੰਜਾਬ ਸਰਕਾਰ ਦੀ ਤੀਹ ਕਿਲੋ ਕਣਕ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਸਾਨੂੰ ਕਣਕ ਦਿੰਦੇ ਸੀ, ਉਹ ਕੱਟ ਦਿੱਤੀ ਤੇ ਪੰਦਰਾਂ ਕਿਲੋ ਕਣਕ ਜਿਹੜੀ ਸੈਂਟਰ ਸਰਕਾਰ ਸਾਨੂੰ ਦਿੰਦਾ ਸੀ, ਉਹਦੇ ਵਿੱਚੋਂ ਹੁਣ ਇਹਨਾਂ ਨੇ ਪੰਜ ਕਿਲੋ ਦੀ ਫੇਰ ਕਟੌਤੀ ਕਰ ਦਿੱਤੀ ਤੇ ਦਸ ਕਿਲੋ ਕਣਕ ਹੀ ਮਿਲਦੀ ਆ।
ਆ ਬਾਈ ਫੋਨ ਆਈ ਜਾਂਦਾ ਇਹਦਾ। ਹਾਂ, ਫੋਨ ਆਈ ਜਾਂਦਾ। ਕੋਈ ਨਹੀਂ, ਛੱਡ ਪਰੇ ਆਈ ਜਾਂਦੇ। ਤੁਸੀਂ ਬਈ ਉਦਣ ਉੱਧਰ ਵੀ ਆਏ ਸੀਗੇ ਦਾਦੇ ਕੋਲ, ਬਲਵੀਰ ਕੋਲ।
ਦੇਖਿਆ ਹੁਣ ਬੈਠੋ ਤਾਂ ਕੁਰਸੀਆਂ ਖਾਲੀ ਆ, ਆਓ ਇੱਥੇ, ਇੱਥੇ ਬੈਠੋ ਸਾਰੇ, ਆਓ ਤਾਂ ਨਹੀਂ ਸਾਰੇ ਇੱਧਰ ਬੈਠੋ। ਦਸ ਕਿਲੋ ਕਣਕ ਕੱਟ ਕਰ ਦਿੱਤੀ ਤੇ ਹੁਣ ਜਿਹੜਾ ਇਹ ਆਟਾ ਪੀਸ ਕੇ ਦਿੰਦੇ ਆ ਤੇ ਉਹ ਪੰਜ ਕਿਲੋ ਦੀ ਭਰਤੀ ਆ। ਤੇ ਮੇਰੀਆਂ ਸਤਿਕਾਰਯੋਗ ਬੀਬੀਆਂ ਸਾਰੀਆਂ ਐਸੀ ਵਰਗ ਨਾਲ ਸੰਬੰਧਿਤ ਬੈਠੀਆਂ ਨੇ ਤੇ ਸਾਨੂੰ ਇਹਨਾਂ ਨੇ ਲਾਰਾ ਲਾਇਆ ਸੀ ਕਿ ਅਸੀਂ ਇੱਕ ਹਜ਼ਾਰ ਰੁਪਈਆ ਤੁਹਾਡੇ ਖਾਤੇ ਵਿੱਚ ਪਾਵਾਂਗੇ, ਤੇ ਅਸੀਂ ਲਾਲਚ ਕੀਤਾ ਜੇ ਅਸੀਂ ਚਾਰ ਬੀਬੀਆਂ ਘਰਾਂ ਘਰੇ ਤਾਂ ਚਾਰ ਹਜ਼ਾਰ ਰੁਪਈਆ ਸਾਡੇ ਖਾਤੇ ਵਿੱਚ ਆਵੇਗਾ, ਜੇ ਅਸੀਂ ਪੰਜ ਬੀਬੀਆਂ ਤਾਂ ਪੰਜ ਹਜ਼ਾਰ ਸਾਡੇ ਖਾਤੇ ਵਿੱਚ ਆਵੇਗਾ।
ਹੈਂ, ਸੈੱਟ ਕਰਾ ਦੇ।
ਪਰ ਇਹਨਾਂ ਨੇ ਦੇਣਾ ਕੀ ਸੀ? ਕੁਛ ਨਹੀਂ ਸੀ ਦੇਣਾ। ਸਾਨੂੰ ਝੂਠ ਮਾਰ ਕੇ ਠੱਗੀ ਮਾਰੀ ਸਾਡੇ ਨਾਲ ਤੇ ਅਸੀਂ ਅੱਜ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਹਾਂ। ਅੱਜ ਪੱਚੀ ਮਹੀਨੇ ਹੋ ਗਏ ਆ ਇਹਨਾਂ ਦੀ ਸਰਕਾਰ ਬਣੀ ਨੂੰ ਤੇ ਇੱਕ ਬੀਬੀ ਦਾ ਪੱਚੀ ਹਜ਼ਾਰ ਰੁਪਈਆ ਬਣਦਾ ਤੇ ਜਿਹੜਾ ਦਿੱਤਾ ਸਾਨੂੰ ਕੁਛ ਵੀ ਨਹੀਂ। ਫਿਰ ਇਹਨੇ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਕਿ ਮੈਂ ਨਸ਼ਾ ਪੰਜਾਬ ਵਿੱਚ ਦੋ ਹਫ਼ਤਿਆਂ 'ਚ ਬੰਦ ਕਰ ਦੇਵਾਂਗਾ, ਤੇ ਅੱਜ ਢਾਈ ਸਾਲ ਹੋ ਗਏ ਆ, ਪਿੰਡਾਂ ਦੇ ਵਿੱਚ ਸਾਡੇ ਨੌਜਵਾਨ ਆ ਜਿਹੜੇ ਉਹ ਚਿੱਟੇ ਦੀ ਗ੍ਰਿਫਤ ਵਿੱਚ ਖੁੱਭ ਗਏ ਨੇ ਤੇ ਪਿੰਡਾਂ ਦੇ ਵਿੱਚ ਆਮ ਸਾਡੇ ਨੌਜਵਾਨ ਖਤਮ ਹੁੰਦੇ ਜਾ ਰਹੇ ਆ। ਹਰ ਰੋਜ਼ ਪਿੰਡਾਂ ਦੇ ਵਿੱਚ ਚਿੱਟੇ ਨਾਲ ਸਾਡੇ ਨੌਜਵਾਨਾਂ ਦੀ ਮੌਤ ਹੁੰਦੀ ਆ ਤੇ ਘਰ ਘਰ ਸੱਥਰ ਵਿਛਦੇ ਆ। ਤੇ ਅਸੀਂ ਵੀਰੋ ਦੇਖਣਾ ਹੈ ਕਿ ਕਿਹੜੀ ਸਰਕਾਰ ਨੇ ਸਾਡੇ ਕੀ ਕੰਮ ਕੀਤੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਟਾ ਦਾਲ ਸਕੀਮ ਦਿੱਤੀ, ਸ਼ਗਨ ਸਕੀਮ ਦਿੱਤੀ, ਸਾਡੇ ਬੱਚਿਆਂ ਨੂੰ ਵਜ਼ੀਫਾ ਲਾਇਆ, ਸਾਡੀਆਂ ਬੱਚੀਆਂ ਦੀ ਅੱਠਵੀਂ ਤੋਂ ਲੈ ਕੇ ਪਲੱਸ ਟੂ ਤੱਕ ਦੀ ਜਿਹੜੀ ਐਜੂਕੇਸ਼ਨ ਸੀ ਉਹ ਫ੍ਰੀ ਕੀਤੀ ਤੇ ਅੱਜ ਸਾਨੂੰ ਕੁਛ ਵੀ ਨਹੀਂ ਮਿਲ ਰਿਹਾ। ਤਾਂ ਮੈਂ ਕਹਿੰਦਾ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਝਾੜੂ ਸਰਕਾਰ ਆ, ਇਹ ਐਸਸੀ ਵਿਰੋਧੀ ਸਰਕਾਰ ਆ। ਕਦੇ ਇਹਨੇ ਮਜ਼ਦੂਰਾਂ ਦੀ ਗੱਲ ਨਹੀਂ ਕੀਤੀ। ਸਾਡੀਆਂ ਗਰੀਬ ਮਜ਼ਦੂਰਾਂ ਦੀਆਂ ਨੂੰਹਾਂ ਬੇਟੀਆਂ ਪੰਤਾਲੀ ਤੇ ਸੰਤਾਲੀ ਡਿਗਰੀ ਗਰਮੀ ਦੇ ਵਿੱਚ ਝੋਨਾ ਲਾਉਂਦੀਆਂ ਤੇ ਕਦੇ ਕਿਸੇ ਨੇ ਸਾਡੇ ਗਰੀਬਾਂ ਦੀ ਗੱਲ ਕੀਤੀ ਹੈ? ਢਾਈ ਸਾਲ ਹੋ ਗਏ ਭਗਵੰਤ ਮਾਨ ਨੇ ਕਦੇ ਸਰਕਾਰ ਵਿੱਚ, ਕਦੇ ਵਿਧਾਨ ਸਭਾ ਵਿੱਚ ਗਰੀਬਾਂ ਦੀ ਗੱਲ ਕੀਤੀ ਹੈ? ਤਾਂ ਅਸੀਂ ਇਹ ਸਾਰਾ ਕੁਝ ਦੇਖਣਾ। ਪਿੰਡਾਂ ਦੇ ਵਿੱਚ ਮੈਂ ਸਾਰੇ ਪਿੰਡਾਂ ਦੇ ਵਿੱਚ ਗਈ ਆ ਤੇ ਪਿੰਡਾਂ ਦੇ ਵਿੱਚ ਬੀਬੀਆਂ ਪਿੱਟਦੀਆਂ, ਦੁਹਾਈਆਂ ਦਿੰਦੀਆਂ ਕਿ ਸਾਨੂੰ ਕੁਛ ਨਹੀਂ ਚਾਹੀਦਾ, ਸਾਡੇ ਬੱਚੇ ਬਚਾ ਲਓ, ਸਾਡੇ ਬੱਚੇ ਦਿਨ ਬ ਦਿਨ ਚਿੱਟੇ ਨਾਲ ਮਰ ਰਹੇ ਆ ਤੇ ਕੋਈ ਸੁਣਦਾ ਨਹੀਂ। ਦਿਨ ਬ ਦਿਨ ਜਿਸ ਦਿਨ ਦੀ ਢਾਈ ਸਾਲ ਹੋ ਗਏ ਸਰਕਾਰ ਆਈ ਆ, ਚੋਰੀਆਂ, ਡਕੈਤੀਆਂ, ਲੁੱਟਾਂ ਖੋਹਾਂ ਤੇ ਪੰਜ ਪੰਜ ਸਾਲ ਦੀਆਂ ਬੱਚੀਆਂ ਨਾਲ ਬਲਾਤਕਾਰ ਹੋ ਰਹੇ ਆ। ਇਹ ਸਾਰਾ ਕੁਝ ਅਸੀਂ ਦੇਖਣਾ ਹੈ ਤੇ ਸਾਨੂੰ ਦੇਖਣਾ ਪੈਣਾ। ਜਦੋਂ ਕੋਈ ਵੀ ਮਤਲਬ ਕਿ ਸਾਡੇ ਕੋਲ ਜਿਸ ਤਰ੍ਹਾਂ ਤਿੰਨ ਪਾਰਟੀਆਂ ਦਿੱਲੀ ਦੀਆਂ ਪਾਰਟੀਆਂ ਨੇ, ਕਾਂਗਰਸ ਵੀ ਤੇ ਇਹ ਭਾਜਪਾ ਵਾਲੇ ਵੀ ਤੇ ਦੂਜੇ ਆ ਜਿਹੜੇ ਝਾੜੂ ਵਾਲੇ ਵੀ। ਤੇ ਅਸੀਂ ਦੇਖਣਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੋ ਪਾਰਟੀ ਹੈ, ਸਾਡੀ ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਆ ਤੇ ਸਾਡੇ ਹੱਕਾਂ ਦੀ ਗੱਲ ਕਰਦੀ ਆ। ਤੇ ਅਸੀਂ ਇਹ ਦੇਖ ਕੇ ਵੋਟ ਪਾਉਣੀ ਆ ਕਿ ਜਿਹੜੀਆਂ ਇਹ ਤਿੰਨ ਪਾਰਟੀਆਂ, ਇਹਨਾਂ ਦੇ ਜਿਹੜੇ ਕੈਂਡੀਡੇਟ ਨੇ, ਕੋਈ ਕੋਈ ਕੈਨੇਡਾ ਦਾ, ਕੋਈ ਪੀਆਰ ਦਾ, ਪੀਆਰ ਕੈਨੇਡਾ ਦਾ, ਕੋਈ ਅਮਰੀਕਾ ਦਾ, ਤੇ ਅਸੀਂ ਉਹਨਾਂ ਕੋਲ ਕਿੱਥੇ ਜਾਵਾਂਗੇ? ਇੱਥੇ ਤੁਹਾਡੇ ਵਿੱਚ ਮੈਂ ਬੈਠੀ ਆ।
ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਮੈਂ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਖੜਦੀ ਆ, ਤੁਹਾਡੀ ਬਾਂਹ ਬਣਦੀ ਆ। ਤਾਂ ਅਸੀਂ ਦੇਖਣਾ ਕਿ ਕਿਹੜੀ ਪਾਰਟੀ ਸਾਡੇ ਹੱਕਾਂ ਦੀ ਗੱਲ ਕਰਦੀ ਆ। ਅਸੀਂ ਮੈਂ ਨਹੀਂ ਤਾਂ ਸੂਬਾ ਸਿੰਘ ਬਾਦਲ ਜੀ ਬੈਠੇ ਆ, ਸ਼ਿਵਰਾਜ ਬੈਠਾ ਵੀ, ਅਰੂਪੀ ਬੈਠਾ, ਅਸੀਂ ਇੱਥੇ ਕਿੰਨੇ ਬੰਦੇ ਬੈਠੇ ਆ, ਤਾਂ ਅਸੀਂ ਦੇਖਣਾ। ਇੱਕ ਮੈਂ ਮੇਰੇ ਨੌਜਵਾਨ ਬੱਚੇ ਬੈਠੇ ਨੇ ਜੋ ਐਸਸੀ ਕੈਟਾਗਰੀ ਦੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਆ ਕਿ ਕਾਂਗਰਸ ਦਾ ਇੱਕ ਗੁਰਜੀਤ ਔਜਲਾ ਹੈ ਮੰਤਰੀ, ਉਹ ਕਹਿੰਦਾ ਵੀ ਜਿਹੜੀਆਂ ਚੈਨੀਆਂ ਖੋਹਦੇ ਆ, ਜਿਹੜੇ ਸਿਲੰਡਰ ਚੱਕਦੇ ਆ, ਇਹ ਐਸਸੀ ਵਰਗ ਦੇ ਬੱਚੇ ਆ। ਸਾਨੂੰ ਰੱਜ ਕੇ ਬਦਨਾਮ ਕੀਤਾ ਹੋਇਆ। ਤਾਂ ਕਾਂਗਰਸ ਤਾਂ ਕਿਸੇ ਤਰ੍ਹਾਂ ਵੀ ਸਾਡੀ ਵੋਟ ਦੀ ਹੱਕਦਾਰ ਨਹੀਂ, ਕਿਉਂਕਿ ਸਾਡੇ ਐਸਸੀ ਵਰਗ ਦੇ ਬੰਦਿਆਂ ਨੂੰ, ਬੱਚਿਆਂ ਨੂੰ ਐਨਾ ਮੀਡੀਆ ਤੇ ਬਦਨਾਮ ਕੀਤਾ ਕਿ ਇਹ ਚੈਨੀਆਂ ਖੋਹਦੇ ਆ, ਇਹ ਸਿਲੰਡਰ ਚੱਕਦੇ ਆ, ਇਹ ਚੋਰੀਆਂ ਕਰਦੇ ਆ। ਤਾਂ ਹੁਣ ਤੁਸੀਂ ਆਪ ਹੀ ਵੇਖਣਾ ਕਿ ਸਾਡਾ ਹੱਕ ਬਣਦਾ ਕਾਂਗਰਸ ਨੂੰ ਵੋਟ ਪਾਉਣ ਦਾ, ਸਾਡਾ ਹੱਕ ਬਣਦਾ ਝਾੜੂ ਨੂੰ ਵੋਟ ਪਾਉਣ ਦਾ। ਕਦੇ ਸਾਡੇ ਗਰੀਬ ਸਾਰੇ ਬੈਠੇ ਨੇ ਇੱਥੇ, ਤਾਂ ਮੈਂ ਇਹਨਾਂ ਨੂੰ ਵੀ ਪੁੱਛਦੀ ਆ ਕਿ ਸਾਡੇ ਤੇ ਕੋਈ ਦੁੱਖ ਤਕਲੀਫ ਆ? ਸਾਡੇ ਨੌਜਵਾਨ ਬੱਚੇ ਮਰਦੇ ਆ, ਸਾਡੇ ਬਜ਼ੁਰਗ ਮਰਦੇ ਆ, ਕੋਈ ਵੀ ਪਿੰਡ ਵਿੱਚ ਤਿੰਨਾਂ ਪਾਰਟੀਆਂ ਤੋਂ ਬੰਦਾ ਕਹੇ ਕਿ ਅਸੀਂ ਕਿਸੇ ਦੇ ਸੰਸਕਾਰ ਤੇ ਆਏ ਆ, ਅਸੀਂ ਕਿਸੇ ਦੇ ਭੋਗ ਤੇ ਆਏ ਆ, ਅਸੀਂ ਕੋਈ ਥਾਣੇ ਦਰਬਾਰੇ ਕਿਸੇ ਗਰੀਬ ਦੀ ਮਦਦ ਕੀਤੀ ਆ? ਇਹ ਸਾਰੀਆਂ ਗੱਲਾਂ ਭੈਣੋ ਮੈਂ ਤੁਹਾਨੂੰ ਖਾਸ ਕਰਕੇ ਤੁਹਾਨੂੰ ਅਪੀਲ ਕਰਦੀ ਆ ਕਿ ਅੱਗੇ ਵਾਲੀ ਗੱਲ ਨਹੀਂ ਵੀ ਉਹ ਚਾਚਾ ਆ ਗਿਆ ਤੇ ਉਹ ਤਾਇਆ ਆ ਗਿਆ, ਕਿਸੇ ਦੇ ਆਖੇ ਅਸੀਂ ਵੋਟ ਪਾਉਣੀ ਆ। ਅਸੀਂ ਵੋਟ ਪਾਉਣੀ ਆ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ, ਜਿੱਥੇ ਸਾਡਾ ਹੱਕ ਬਣਦਾ, ਜਿੱਥੇ ਸਾਡਾ ਅਧਿਕਾਰ ਆ, ਜਿੱਥੇ ਸਾਡੀ ਗੱਲ ਸੁਣੀ ਜਾਂਦੀ ਆ। ਇਹ ਸਾਰੀਆਂ ਬੇਨਤੀਆਂ ਮੈਂ ਤੁਹਾਨੂੰ ਤਾਂ ਕਰਦੀ ਆ ਕਿ ਅਸੀਂ ਜਿਹੜੇ ਗਰੀਬ ਤਬਕੇ ਦੇ ਲੋਕ ਆ, ਸਾਡੀ ਕਿਤੇ ਕੋਈ ਸੁਣਵਾਈ ਨਹੀਂ। ਸਾਡੀਆਂ ਬੀਬੀਆਂ ਭੈਣਾਂ ਨਾਲ ਕਿਤੇ ਕੁਛ ਹੋ ਜਾਂਦਾ, ਕੋਈ ਬੰਦਾ ਸਾਡੀ ਗੱਲ ਨਹੀਂ ਸੁਣਦਾ, ਕੋਈ ਸਾਡਾ ਸਾਥ ਨਹੀਂ ਦਿੰਦਾ। ਤਾਂ ਇਸ ਕਰਕੇ ਅਸੀਂ ਆਪਣਾ ਇੱਕ ਇੱਕ ਕੀਮਤੀ ਵੋਟ ਆਉਣ ਵਾਲੀ ਇੱਕ ਜੂਨ ਨੂੰ ਤੱਕੜੀ ਵਾਲਾ ਬਟਨ ਦਬਾ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਫਤਵਾ ਦਈਏ। ਜੇ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਚਾਉਣਾ, ਜੇ ਅਸੀਂ ਨਸ਼ੇ ਤੋਂ ਜੇ ਅਸੀਂ ਨਸ਼ੇ ਤੋਂ ਰਹਿਤ ਕਰਾਉਣਾ। ਆ ਸਾਡੇ ਬੱਚੇ ਵੇਖ ਲਓ, ਆ ਬੀਬੀਆਂ ਬੈਠੀਆਂ, ਇਹਨਾਂ ਨੂੰ ਪੁੱਛੋ ਵੀ ਕਿਵੇਂ ਪਿੱਟਦੀਆਂ ਆ ਕੇ ਵੀ ਸਾਡੇ ਬੱਚੇ ਚਿੱਟਾ, ਸਾਡੇ ਬੱਚੇ ਆਹ ਵੇਚ ਆਏ, ਸਾਡਾ ਸਿਲੰਡਰ ਵੇਚਤਾ, ਸਾਡਾ ਆਟਾ ਵੇਚਤਾ। ਜੇ ਤਿੰਨ ਤਿੰਨ ਬੱਚੇ ਆ ਤਾਂ ਤਿੰਨ।